ਹਾਂਜੀ ਸਰਪੰਚ ਸਾਹਿਬ, ਅੱਜ ਪਿੰਡ ਘੁਮਾਣੇ ਦੇ ਵਿੱਚ JCB ਲਾਈ ਹੋਈ ਆ ਟੋਭੇ ਦੀ ਸਾਫ਼ ਸਫਾਈ ਕਰਨ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਪਿੰਡ ਦੇ ਵਿਕਾਸ ਵਾਸਤੇ ਕਰ ਰਹੇ ਹਾਂ। ਪਿੰਡ ਦਾ ਨਾਲਾ ਬਣਨਾ ਸੀ।
ਹਾਂਜੀ।
ਕੱਚੇ ਟੋਭੇ ਆ ਜਿਹੜੇ, ਕੱਚੇ ਟੋਭੇ ਬੰਦ ਕਰਕੇ ਪਾਰਕ ਬਣਾਵਾਂਗੇ ਤੇ ਜਿਹੜਾ ਨਾਲਾ ਬਣਾ ਕੇ ਨਾਲੇ ਦਾ ਪਾਣੀ ਪੱਕੇ ਟੋਭੇ 'ਚ ਪੈਂਦਾ ਕਰਨਾ। ਨਹੀਂ, ਦੋ ਤਿੰਨ ਟੋਭੇ ਬਣੇ ਆ ਪਿੰਡ ਦੇ।
ਇਹਦੇ ਨਾਲ ਕਿੰਨੇ ਟਾਈਮ ਤੋਂ ਟੋਭੇ, ਗੰਦੇ ਟੋਭੇ ਨੇ ਇਹ?
ਇਹ ਮੇਰਾ ਖਿਆਲ ਹੈ 40-50 ਸਾਲ ਤੋਂ ਹੀ ਚੱਲ ਰਹੇ ਆ।
ਅੱਛਾ ਜੀ।
ਇਹਦੇ ਨਾਲ ਜਾਣੀ ਜਿਹੜਾ ਪਿੰਡ ਦਾ ਜਿਹੜਾ ਬਿਮਾਰੀਆਂ ਦਾ ਘਰ ਬਣਿਆ ਪਿਆ, ਬਿਮਾਰੀਆਂ ਬਹੁਤ ਫੈਲਦੀਆਂ, ਗੰਦੇ ਪਾਣੀ ਦੀ ਆਉਂਦੀ ਹੈ, ਸਮੈਲ ਆਉਂਦੀ ਹੈ ਬਹੁਤ, ਇਸ ਕਰਕੇ ਇਹਨੂੰ ਬੰਦ ਕਰ ਰਹੇ ਹਾਂ।
ਅੱਛਾ, ਹੁਣ ਇਹਨੂੰ ਤੁਸੀਂ ਮਤਲਬ ਟੋਭੇ ਨੂੰ ਸਾਰੇ ਨੂੰ ਬੰਦ ਕਰ ਦੇਣਾ ਹੈ ਤੇ ਨਾਲੇ ਬਣਾ ਦੇਣੇ ਆ?
ਇਹ ਸਾਰੇ ਨੂੰ ਬੰਦ ਕਰਕੇ ਇਹਦੇ ਵਿੱਚ ਪਾਰਕ ਦੀ ਦੇਖਾਂਗੇ, ਪਾਰਕ ਦੀ ਉਸਾਰੀ ਕਰਾਂਗੇ ਕਿ ਕੋਈ ਬੱਚੇ ਆਪਣੇ ਖੇਡਣਗੇ ਇਹਦੇ ਵਿੱਚ।
ਅੱਛਾ।
ਝੂਲੇ ਚਾਲੇ ਲਾ ਦਾਂਗੇ।
ਤੇ ਇਹ ਪਾਣੀ ਜਿਹੜਾ ਆ ਹੁਣ ਨਾਲਾ ਬਣਾ ਕੇ ਇਹ ਕਿੱਧਰ ਨੂੰ ਪਾਣੀ ਕੱਢਣਾ ਫਿਰ ਪਿੰਡ ਦਾ ਸਾਰਾ?
ਇਹ ਪਾਣੀ ਪੱਕੇ ਟੋਭੇ ਦੇ ਵਿੱਚ ਪਾਵਾਂਗੇ। ਪੱਕਾ ਟੋਭਾ ਬਣਿਆ ਆਪਣੇ ਪਿੰਡ ਦਾ, ਪੱਕਾ ਟੋਭਾ ਆਪਣੇ ਪਿੰਡ ਦਾ ਸੁੱਕਾ ਪਿਆ, ਉਹਦੇ 'ਚ ਪਾਣੀ ਜਾਂਦਾ ਨਹੀਂ।
ਤੇ ਹੋਰ ਕੀ ਕੀ ਮਤਲਬ ਤੁਸੀਂ ਸੋਚਿਆ ਹੈ ਪਿੰਡ ਦੇ ਵਿੱਚ ਕਰਨ ਲਈ?
ਹੋਰ ਪਿੰਡ ਦੇ ਜਿੰਨੇ ਵੀ ਕੰਮ ਹੋਣ ਵਾਲੇ ਆ, ਉਹਦਾ ਵਿਕਾਸ ਕਰਾਂਗੇ। ਬਹੁਤ ਕੰਮ ਹੋਣ ਵਾਲੇ ਪਿੰਡ ਦੇ ਬਾਕੀ ਹੈ।
ਅੱਛਾ ਜੀ।
ਹਾਂਜੀ।
ਠੀਕ।